ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਮਿਕਸ ਪਕੌੜੇ ਤੇ ਨਾਲ ਹੀ ਪਨੀਰ ਵਾਲੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਗੈਸ ਉੱਪਰ ਆਪਾਂ ਰੱਖਾਂਗੇ ਜੀ ਕੜਾਈ ਤੇ ਇੱਥੇ ਆਪਾਂ 3 ਆਲੂ ਲਏ ਹੋਏ ਨੇ, 4 ਪਿਆਜ਼ ਲਏ ਹੋਏ ਨੇ। ਇਹਨਾਂ ਨੂੰ ਆਪਾਂ ਲੌਂਗ ਸਾਈਜ਼ 'ਚ ਕੱਟ ਕਰ ਲਵਾਂਗੇ। ਪਤਲੇ ਕੱਟਾਂਗੇ, ਮੋਟੇ ਨਹੀਂ ਆਲੂ ਕੱਟਣੇ ਹੈਗੇ। ਤੇ ਨਾਲ ਹੀ ਅਸੀਂ ਇਸੇ ਤਰੀਕੇ ਨਾਲ ਪਿਆਜ਼ ਵੀ ਕੱਟ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਵੀ ਬਣਾ ਸਕਦੇ ਹੋ, ਆਪਾਂ ਇੰਨੇ ਕੁ ਬਣਾ ਕੇ ਤਿਆਰ ਕਰਨੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਕੱਟ ਕਰ ਲਵਾਂਗੇ ਇਸ ਤਰੀਕੇ ਨਾਲ। ਤੇ ਕੜਾਈ ਵਿੱਚ ਤੇਲ ਪਾ ਲਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਪਾਲਕ ਲਈ ਹੋਈ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਵੀ ਲੈ ਸਕਦੇ ਹੋ। ਅਸੀਂ ਜਿੰਨੇ ਆਲੂ ਲਏ ਹੋਏ ਉਨੇ ਅਸੀਂ ਪਿਆਜ਼ ਲਏ, ਉਨੇ ਹੀ ਅਸੀਂ ਪਾਲਕ ਲਈ ਹੋਈ ਹੈ, ਬਰਾਬਰ ਮਾਤਰਾ ਵਿੱਚ। ਬਹੁਤੀ 'ਚ ਕੋਈ ਚੀਜ਼ ਵੱਧ ਨਹੀਂ, ਕੋਈ ਘੱਟ ਨਹੀਂ ਹੈਗੀ। ਤੇ ਹੁਣ ਆਪਾਂ ਲਵਾਂਗੇ ਜਿਹਦੇ ਵਿੱਚ ਪਾਵਾਂਗੇ ਜੀ ਵੇਸਣ। ਇੱਕ ਕੌਲੀ ਵੇਸਣ ਨੂੰ ਆਪਾਂ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀ। ਇੱਕ ਕੌਲੀ ਆਪਾਂ ਇਸ ਤਰੀਕੇ ਨਾਲ ਵੇਸਣ ਨੂੰ ਪਾ ਲਵਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਮਸਾਲੇ। ਨਮਕ ਪਾਵਾਂਗੇ 1 ਚਮਚ, 1 ਚਮਚਾ ਗਰਮ ਮਸਾਲਾ, 1 ਚਮਚਾ ਚਾਟ ਮਸਾਲਾ, 1 ਚਮਚਾ ਕਸ਼ਮੀਰੀ ਲਾਲ ਮਿਰਚ ਪਾ ਲਵਾਂਗੇ, ਜਿਹਨੂੰ ਦੇਗੀ ਮਿਰਚ ਕਹਿੰਦੇ। ਅੱਧਾ ਚਮਚਾ ਆਪਾਂ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ। ਤੇ ਪਹਿਲਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਚੰਗੇ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਘੋਲ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਤਰੀਕੇ ਨਾਲ ਮਿਕਸ ਕਰਨਾ ਹੈ। ਇੱਕਦਮ ਜ਼ਿਆਦਾ ਪਾਣੀ ਨਹੀਂ ਪਾ ਲੈਣਾ, ਕਿਉਂਕਿ ਇਸ ਤਰੀਕੇ ਨਾਲ ਫਿਰ ਜਿਹੜੇ ਪਕੌੜੇ ਆ ਨਾ, ਉਹ ਬਿਲਕੁਲ ਵੇਸਣ ਜਿਹੜਾ ਬਿਲਕੁਲ ਪਤਲਾ ਜਿਹਾ ਪੈ ਜਾਂਦਾ ਹੈ, ਕਿਉਂਕਿ ਕੁਛ ਵਿੱਚ ਸਬਜ਼ੀਆਂ ਦੇ ਵੀ ਪਾਣੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਕੋਟਿੰਗ ਹੋ ਚੁੱਕੀ ਹੈ ਵੇਸਣ ਦੀ। 1 ਚਮਚਾ ਆਪਾਂ ਪਾਵਾਂਗੇ ਜੀ ਤੇਲ। ਤੇ ਹੁਣ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਤੇਲ ਜਿਹੜਾ ਗਰਮ ਹੋ ਚੁੱਕਿਆ, ਇਸ ਤਰੀਕੇ ਨਾਲ ਆਪਾਂ ਫਰਾਈ ਕਰਦੇ ਜਾਵਾਂਗੇ। ਪਹਿਲਾਂ ਆਪਾਂ ਅੱਧਾ ਫਰਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਦੁਬਾਰਾ ਫੇਰ ਫਰਾਈ ਕਰਾਂਗੇ। ਜੇ ਇੱਕਦਮ ਹੀ ਅਸੀਂ ਸਾਰੇ ਫਰਾਈ ਕਰਾਂਗੇ, ਵਿੱਚੋਂ ਕੱਚੇ ਜਿਹੇ ਪਕੌੜੇ ਰਹਿ ਜਾਂਦੇ ਨੇ। ਇਸ ਲਈ ਆਪਾਂ ਪਹਿਲਾਂ ਅੱਧੇ ਫਰਾਈ ਕਰਨੇ, ਉਸ ਤੋਂ ਬਾਅਦ ਆਪਾਂ ਫਿਰ ਫਰਾਈ ਕਰਾਂਗੇ ਇਹਨਾਂ ਨੂੰ ਦੁਬਾਰਾ। ਤੇ ਹੁਣ ਆਪਾਂ ਲਵਾਂਗੇ ਜੀ ਪਨੀਰ ਦੇ ਪਕੌੜਿਆਂ ਦੀ ਤਿਆਰੀ ਕਰਾਂਗੇ। ਇੱਕ ਕੌਲੀ ਵੇਸਣ ਲਵਾਂਗੇ, ਅੱਧਾ ਚਮਚ ਨਮਕ ਹਲਦੀ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਚਾਟ ਮਸਾਲਾ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਨਮਕ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵੇਸਣ ਇਹਦਾ ਘੋਲ ਕੇ ਤਿਆਰ ਕਰ ਲਵਾਂਗੇ। ਤੇ ਪਨੀਰ ਆਪਾਂ ਘਰ 'ਚ ਹੀ ਬਣਾ ਕੇ ਤਿਆਰ ਕੀਤਾ ਹੋਇਆ ਏ, ਤੁਸੀਂ ਦੇਖ ਸਕਦੇ ਹੋ। ਇਹਦੀ ਵੀਡੀਓ ਵੀ ਮੈਂ YouTube ਤੇ ਅਪਲੋਡ ਕੀਤੀ ਹੋਈ ਹੈ, ਸ਼ਾਰਟ ਵਿੱਚ ਦੱਸਿਆ ਹੋਇਆ ਹੈ, ਤੇ ਤੁਸੀਂ ਉੱਥੇ ਜਾ ਕੇ ਤੇ ਵੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜੇ ਇਹਦੇ ਪੀਸ ਉਹ ਕੱਟ ਕਰ ਲਵਾਂਗੇ ਇਸ ਤਰੀਕੇ ਨਾਲ। ਜਿੰਨੇ ਵੀ ਤੁਹਾਨੂੰ ਸਾਈਜ਼ 'ਚ ਮੋਟੇ, ਜਿਸ ਤਰੀਕੇ ਨਾਲ ਵੀ ਤੁਸੀਂ ਕੱਟਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਤੁਸੀਂ ਕੱਟ ਕਰ ਸਕਦੇ ਹੋ। ਤੇ ਆਪਾਂ ਥੋੜ੍ਹੇ ਜਿਹੇ ਮੋਟੇ ਸਾਈਜ਼ 'ਚ ਕੱਟ ਕੀਤੇ ਹੋਏ ਨੇ। ਪਨੀਰ ਤੁਸੀਂ ਦੇਖਦੇ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਇਆ ਏ। ਤੇ ਹੁਣ ਜਿਹੜੇ ਅਸੀਂ ਪਹਿਲਾਂ ਪਕੌੜੇ ਕੱਢੇ ਹੋਏ ਸੀ, ਉਹਨਾਂ ਨੂੰ ਫਰਾਈ ਕਰਕੇ, ਬਿਲਕੁਲ ਤੇਲ ਜ਼ਿਆਦਾ ਗਰਮ ਹੋਣਾ ਚਾਹੀਦਾ, ਉਹਦੇ ਵਿੱਚ ਫਰਾਈ ਕਰਾਂਗੇ ਆਪਾਂ ਇਹਨਾਂ ਪਕੌੜਿਆਂ ਨੂੰ। ਤੇ ਹੁਣ ਆਪਾਂ ਜਿਹੜੇ ਪਨੀਰ ਦੇ ਉਹ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਬੱਚੇ ਅੱਜ ਤੁਹਾਨੂੰ ਪਤਾ ਲੋਹੜੀ ਦਾ ਦਿਨ ਆ, ਪਤੰਗ ਉਡਾ ਰਹੇ ਸੀਗੇ ਤੇ ਉਹ ਬੱਚੇ ਬੋਲ ਰਹੇ ਸੀ ਕਿ ਪਕੌੜੇ ਬਣਾਓ। ਤੇ ਮੈਂ ਸੋਚਿਆ ਕਿ ਉਹਨਾਂ ਨਾਲ ਪਨੀਰ ਦੇ ਵੀ ਬਣਾ ਕੇ ਤਿਆਰ ਕੀਤੇ ਜਾਣ ਤੇ ਨਾਲ ਦਾ ਆਪਣੀ ਫੈਮਿਲੀ ਦੇ ਨਾਲ ਵੀ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਹੁਣ ਆਪਾਂ ਜਿਹੜੇ ਪਨੀਰ ਦੇ ਪਕੌੜੇ ਉਹ ਫਰਾਈ ਕਰਾਂਗੇ।
ਤੇ ਇਸੇ ਤਰੀਕੇ ਨਾਲ ਆਪਾਂ ਹੁਣ ਜਿਹੜਾ ਪਨੀਰ ਦੇ ਪਕੌੜੇ ਪਹਿਲਾਂ ਆਪਾਂ ਅੱਧੇ ਫਰਾਈ ਕਰਨੇ, ਦੁਬਾਰਾ ਫੇਰ ਫਰਾਈ ਕਰਾਂਗੇ ਇਹਨਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਦੁਬਾਰਾ ਫੇਰ ਫਰਾਈ ਕਰਾਂਗੇ ਤੇ ਦੋਨੋਂ ਚੀਜ਼ਾਂ ਕਰਕੇ ਫਰਾਈ ਅਸੀਂ ਤਿਆਰ ਕਰ ਲਈਆਂ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਰੂੰ ਵਰਗੇ ਬਣ ਕੇ ਤਿਆਰ।